Ajit ਤੋਂ ਮੈਂ ਨਰੇਸ਼ ਹੈਪੀ, ਮੇਰੇ ਨਾਲ ਕੈਮਰਾਮੈਨ ਬਲਵਿੰਦਰ ਸਿੰਘ ਲਾਡੀ। ਅੱਜ ਅਸੀਂ ਮੰਡ ਖੇਤਰ ਸੁਲਤਾਨਪੁਰ ਲੋਧੀ ਦੇ ਬਾਊਪੁਰ ਦੇ ਅੰਦਰ ਦਰਿਆ ਬਿਆਸ ਅੰਦਰ ਵਸਦੇ 16 ਟਾਪੂਨੁਮਾ ਪਿੰਡਾਂ ਦੇ ਏਰੀਏ ਵਿੱਚ, ਜਿੱਥੇ ਬੀਤੇ ਕੱਲ ਭੈਣੀ ਬਹਾਦਰ ਪਿੰਡ ਦੇ ਕੋਲ ਆਰਜੀ ਬੰਨ ਕਿਸਾਨਾਂ ਵੱਲੋਂ ਜੋ ਆਪਣੇ ਖੇਤਾਂ ਦੀ ਔਰ ਜ਼ਮੀਨ ਦੀ ਸੁਰੱਖਿਆ ਲਈ ਲਗਾਇਆ ਗਿਆ ਸੀ, ਟੁੱਟਣ ਤੋਂ ਬਾਅਦ ਖੇਤਾਂ ਵਿੱਚ ਚਾਰੇ ਪਾਸੇ ਪਾਣੀ ਭਰ ਗਿਆ ਹੈ ਔਰ ਇਸ ਹਾਲਾਤ ਦਾ ਜਾਇਜ਼ਾ ਲੈਣ ਲਈ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀ ਅਤੇ ਰਾਜਨੀਤਿਕ ਲੋਕ ਕੱਲ ਤੋਂ ਹੀ ਇਸ ਏਰੀਏ ਦੇ ਵਿੱਚ ਚੱਕਰ ਲਗਾ ਰਹੇ ਹਨ। ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ। ਜਿੱਥੇ ਫਸਲਾਂ ਡੁੱਬ ਗਈਆਂ ਹਨ ਉਹਨਾਂ ਦੀਆਂ ਪਾਣੀ ਨਾਲ, ਉੱਥੇ ਘਰਾਂ ਵਿੱਚ ਵੀ ਪਾਣੀ ਆ ਵੜਿਆ ਹੈ। ਜਿਹੜੇ ਉੱਚੀਆਂ ਥਾਵਾਂ ਦੇ ਵਿੱਚ ਕਿਸਾਨ ਬੈਠੇ ਹਨ, ਉਹ ਪਾਣੀ ਦੇ ਵਿੱਚ ਘਿਰੇ ਹੋਏ ਹਨ ਬੁਰੀ ਤਰ੍ਹਾਂ। ਕੁਝ ਕੁ ਕਿਸਾਨ ਜੋ ਨੀਵੀਆਂ ਥਾਵਾਂ ਤੇ ਸਨ, ਉਹ ਆਪਣਾ ਸਮਾਨ ਲੈ ਕੇ ਕੱਲ ਹੀ ਇਸ ਜਗ੍ਹਾ ਤੋਂ ਬਾਹਰ ਆ ਗਏ ਹਨ। ਕਿਸਾਨਾਂ ਨੇ ਆਪਣੇ ਬਚਾਅ ਲਈ ਪਹਿਲਾਂ ਤੋਂ ਹੀ 10 ਤੋਂ 15 ਦਿਨ ਦਾ ਰਾਸ਼ਨ, ਪਸ਼ੂਆਂ ਲਈ ਹਰਾ ਚਾਰਾ ਤੇ ਹੋਰ ਪ੍ਰਬੰਧ ਕੀਤੇ ਹੋਏ ਹਨ। ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸਾਨਾਂ ਨੂੰ ਜਾਂ ਪੀੜਤਾਂ ਨੂੰ ਬਚਾਉਣ ਲਈ ਹਰ ਤਰ੍ਹਾਂ ਦੇ ਲੋੜੀਂਦੇ ਪ੍ਰਬੰਧ ਕੀਤੇ ਗਏ ਹਨ, ਪਰ ਕਿੱਥੇ ਕਿੰਨੇ ਕੀਤੇ ਗਏ ਹਨ, ਇਹ ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗੇਗਾ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਹਾਲਾਤ ਨੇ ਇੱਥੋਂ ਦੇ?
ਹਾਲਾਤ ਤੁਹਾਡੇ ਸਾਹਮਣੇ ਆ, ਦੇਖੋ ਪਾਣੀ ਬਹੁਤ ਜ਼ਿਆਦਾ ਵਾ। ਹਾਂਜੀ, ਸਾਡਾ ਤੇ ਚਲੋ ਏਰੀਆ ਉੱਧਰਲਾ ਵਾ, ਜਦ ਸੱਜਣ ਮਿੱਤਰ ਭਰਾ ਰਿਸ਼ਤੇਦਾਰ ਇੱਧਰ ਰਹਿੰਦੇ ਆ ਤੇ ਉਹਨਾਂ ਦੱਸਣ ਮੁਤਾਬਕ ਵੀ ਹਰ ਸਾਲ ਹੀ ਏਰੀਆ ਮਾਰਿਆ ਜਾਂਦਾ ਪਾਣੀ ਦੇ ਨਾਲ।
ਜੀ, ਕੀ ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਹੈ ਇਸ ਹਾਲਾਤ ਦੇ ਵਿੱਚ?
ਦੇਖੋ, ਪ੍ਰਸ਼ਾਸਨ ਦੇ ਮੌਕੇ ਦੇ ਅਧਿਕਾਰੀ ਆ ਜਾਂ MLA ਸਾਹਿਬ ਆ, ਉਹ ਚਲੋ ਆਏ ਸੀ, ਕੱਲ੍ਹ ਵੀ ਆਏ ਸੀ ਇੱਥੇ ਏਰੀਏ ਦੇ ਵਿੱਚ, ਪਰ ਬੰਨ ਦੇ ਵੱਜਿਆ ਨਹੀਂ। ਪਰ ਪੱਕੇ ਹਾਲਾਤ ਸਰਕਾਰ ਨੂੰ ਪੱਕਾ ਪ੍ਰਬੰਧ ਕਰਨਾ ਚਾਹੀਦਾ ਇਹਨਾਂ ਲੋਕਾਂ ਵਾਸਤੇ, ਜਾਂ ਇਹਨੂੰ ਨਹਿਰੀ ਰੂਪ ਦੇ ਦੇਣਾ, ਲੋਕਾਂ ਨੂੰ ਜ਼ਮੀਨਾਂ ਦਾ ਮੁੱਲ ਦੇ ਦੇਣਾ। ਵਿਚਾਰੇ ਹਰ ਸਾਲ ਝੋਨਾ ਲਾਉਂਦੇ ਮਰ ਜਾਂਦਾ ਵਾ, ਮਿਹਨਤ ਵੀ ਨਹੀਂ ਪੱਲੇ ਪੈਂਦੀ।
ਜਿਹੜੇ ਦਰਿਆ ਪਾਰ ਕਿਸਾਨ ਰਹਿੰਦੇ ਹਨ, ਕੀ ਉਹਨਾਂ ਦੇ ਅੰਦਰ ਜ਼ਮੀਨ ਪਾਣੀ ਦੇ ਅੰਦਰ ਹੀ ਹਨ ਜਾਂ ਕੁਝ ਕੁ ਬਾਹਰ ਆ ਗਏ ਹਨ ਵਿੱਚੋਂ?
ਨਹੀਂ, ਉਹ ਘਰ ਚਲੋ ਉੱਚੇ ਥਾਂ ਪਾਏ ਹੋਏ ਆ। ਅਜੇ ਤਾਂ ਪਾਣੀ ਚਲੋ ਠੀਕ ਆ, ਜੇ ਹੋਰ ਛੱਡਦੇ ਤਾਂ ਫਿਰ ਤਾਂ ਪਾਣੀ ਬਾਹਰ ਆਉਣਾ ਹੀ ਪਊਗਾ।
ਇਹ ਫਸਲਾਂ ਜਿਹੜੀਆਂ ਪਾਣੀ ਕੱਲ ਆਇਆ, ਇਹਦੇ ਨਾਲ ਫਸਲਾਂ ਤੇ ਕੀ ਅਸਰ ਪਿਆ ਹੈ?
ਨਹੀਂ, ਫਸਲਾਂ ਜਿਹੜੇ ਨੀਵੇਂ ਥਾਂ ਉਹ ਡੁੱਬ ਕੇ, ਦੇਖੋ ਜੀ, ਆ ਉੱਚੇ ਥਾਂ ਹੀ ਤੁਹਾਡੇ ਸਾਹਮਣੇ ਦੇ ਬਚਦੇ ਹੋਏ ਆ। ਜੇ ਪਾਣੀ ਇੱਦਾਂ ਆਉਂਦਾ ਹੋਇਆ, ਇਹ ਵੀ ਡੁੱਬ ਜਾਣਗੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਕੋਲੋਂ?
ਸਰਕਾਰ ਨੂੰ ਇਹਨਾਂ ਦਾ ਵਿਚਾਰੇ ਗਰੀਬ ਲੋਕਾਂ ਦਾ ਸੁਣਨਾ ਚਾਹੀਦੀ ਆ, ਦੁੱਖ ਸੁੱਖ ਸੁਣਨਾ ਚਾਹੀਦਾ ਆਣ ਕੇ। ਜੋ ਇਹਨਾਂ ਦਾ ਖਰਚਾ ਹੈਗਾ ਉਹ ਚਲ ਚਾਹੀਦਾ, ਇਹਨਾਂ ਮਾਲੀ ਸਹੂਲਤਾਂ ਵੀ ਚਾਹੀਦੀ ਆ। ਇਹਨਾਂ ਦਾ ਹਰ ਸਾਲ ਨੁਕਸਾਨ ਹੁੰਦਾ, ਇਹਨਾਂ ਨੂੰ ਮੁਆਵਜ਼ਾ ਚਾਹੀਦਾ ਪੂਰਾ ਮਿਲਣਾ।
ਠੀਕ ਹੈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਤੇ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਜਿਨ੍ਹਾਂ ਆਣ ਕੇ ਮੌਕੇ ਤੇ ਸਾਡਾ ਰੁੱਖ ਚੱਜ ਵੇਖ ਕੇ ਚਾਖਿਆ ਹੋਇਆ ਵਾ ਕਾਰੋਬਾਰ। ਬਾਕੀ ਸਰਕਾਰਾਂ ਪਾਣੀ ਇੰਨਾ ਮਗਰੋਂ ਛੱਡੀ ਕੀਤੀ ਆਉਂਦੀਆਂ, ਮੰਦਾ ਹਾਲ ਹੋ ਗਿਆ ਸਾਡਾ ਤਾਂ ਬੜਾ। ਚਾਰ ਚੁਫੇਰੇ ਜਿਹੜੇ ਬੰਨ ਨਿੱਕੇ ਮੋਟੇ ਸਾਰੇ ਉਹ ਸਾਡੇ ਲੀਕ ਹੋਏ ਪਏ, ਟੁੱਟ ਕੇ ਤੇ ਪਾਣੀ ਪਾਣੀ ਆ, ਚਾਰ ਚੁਫੇਰੇ ਘਰਾਂ 'ਚ ਪਾਣੀ ਵੜਨ ਵਾਲਾ ਹੋ ਗਿਆ ਸਾਡੇ।
ਪ੍ਰਸ਼ਾਸਨ ਨੂੰ ਚਾਹੀਦਾ ਸੀ ਆਣ ਕੇ ਇੱਥੇ ਕੋਈ ਨਾ ਕੋਈ ਸਾਡੀ ਮਦਦ ਕਰਕੇ ਕਿਸੇ ਹਿਸਾਬ ਨਾਲ ਕਾਰੋਬਾਰ ਕਰਦੇ। ਇਹ ਗਰੀਬ ਜਨਤਾ ਇਹ ਜਾਊਗੀ ਕਿੱਧਰ ਨੂੰ? ਕੋਈ ਸਾਰ ਨਹੀਂ ਲੈਣ ਵਾਲਾ, ਕੋਈ ਨਹੀਂ ਕਰਨ ਵਾਲਾ। ਐਮਐਲਏ ਆ ਜਿੰਨੀ ਵੀ ਸਾਡੀ ਸਹਾਇਤਾ ਕਰਨ ਦੇ, ਚਾਹੇ ਬਾਬੇ ਸਹਾਇਤਾ ਕਰਨ ਦੇ ਆਣ ਕੇ ਮੂੰਹਾਂ ਦੇ ਉੱਤੇ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੜਤਾਲ ਕਰਦਾ। ਅੱਗੇ ਵੀ ਸਮੇਂ ਮਰ ਗਏ ਆ, ਬਜ਼ੁਰਗਾਂ ਨੇ ਵਕਤ ਵੇਲੇ ਕਰਕੇ ਕਾਰੋਬਾਰ ਚਲਾਇਆ ਸੀ, ਨਾ ਹੀ ਛੱਡਣੀ ਜੋਗੇ ਤੇ ਨਾ ਹੀ ਰੱਖਣੀ ਜੋਗੇ ਆ। ਐਡਾ ਮੰਦਾ ਹਾਲ ਕੀਤਾ ਸਰਕਾਰਾਂ ਨੇ ਸਾਡਾ। ਚਲੋ ਅਸੀਂ ਫਿਰ ਵੀ ਧੰਨਵਾਦ ਕਰਦੇ ਜਾਂ ਮੀਡੀਆ ਆਣ ਕੇ ਸਾਡੇ ਤੇ ਮੌਕੇ ਤੇ ਆਣ ਕੇ ਕਾਰੋਬਾਰ ਕਰਦਾ ਤੇ ਫਿਰ ਵੀ ਆਣ ਕੇ ਕੋਈ ਸਾਡੀ ਸਾਰ ਪੁੱਛਦਾ ਲੈਂਦਾ ਹੈ।
ਦਰਿਆ ਦੇ ਅੰਦਰ ਬਾਹਰ ਕਿੰਨੇ ਕੁ ਬੰਨ ਲੱਗੇ ਤੇ ਕਿੰਨਾ ਕੁ ਏਰੀਆ ਰਕਬਾ ਹੈਗਾ ਜਾਂ ਕਿੰਨੇ ਪਿੰਡ ਆਉਂਦੇ ਵਿੱਚ?
ਇਹ ਗਿਣੀਏ ਤੁਹਾਨੂੰ ਪਤਾ ਹੀ ਨਹੀਂ ਕਿੰਨਾ ਕੁ ਰਕਬਾ ਜਿਹੜਾ ਸਾਰਾ ਹੀ ਪਾਣੀ 'ਚ ਡੁੱਬਿਆ ਹੋਇਆ ਵਾ ਇਹ। ਹਾਂ, ਪਿੰਡ 15-16 ਪਿੰਡ ਪੈ ਜਾਂਦੇ ਇਸ ਰਕਬੇ ਦੇ ਵਿੱਚ ਵਿੱਚ ਹੀ।
ਪਿੰਡ ਕਿੰਨੇ ਜੀ?
ਆਰਜੀ ਬੰਨ ਕਿੰਨੇ ਕੁ ਲੱਗੇ ਅੰਦਰਲੇ ਪਾਸੇ?
ਨਹੀਂ, ਆਰਜੀ ਐਡਾ ਕੋਈ ਵੀ ਨਹੀਂ ਖਾਸ, ਤੇ ਉਹ ਤੇ ਆਪਦੀ ਸਹੂਲਤ ਤੇ ਨਿੱਕੇ ਮੋਟੇ ਲਾਏ ਤੋਂ ਟੁੱਟ ਟੁੱਟ ਗਏ ਆ ਤੇ ਉਹ ਕਿਹੜੇ ਖਲੋਤੇ ਰਹੇ ਆ। ਇਸ ਵੇਲੇ ਹੁਣ ਘਰਾਂ ਦੇ ਵਿੱਚ 5-5 7-7 ਫੁੱਟ ਪਾਣੀ ਸਾਡੇ ਹੈਗਾ, ਅੰਦਰਾਂ ਦੇ ਵਿੱਚ ਪਾਣੀ ਵੜਨ ਨੂੰ ਤਿਆਰ ਹੋਇਆ ਪਿਆ ਸਾਡੇ। ਹਾਂਜੀ,
ਕੀ ਕੁਝ ਕਿਸਾਨ ਉੱਥੋਂ ਬਾਹਰ ਵੀ ਨਿਕਲੇ ਹਨ ਕਿ ਸਾਰੇ ਅੰਦਰ ਹੀ ਅੰਦਰ?
ਨਹੀਂ ਕਿਸਾਨ ਨਹੀਂ ਬਾਹਰ ਨਿਕਲਣੇ, ਇਹ ਮਰਦਾ ਭਾਵੇਂ ਸਾਰੇ ਹੀ ਜਾਣ, ਪਰ ਇਹਨਾਂ ਬਾਹਰ ਨਹੀਂ ਨਿਕਲਣਾ। ਨਾ ਬਾਹਰ ਨਿਕਲ ਕੇ ਅਸੀਂ ਕੀ ਭੁੱਖੇ ਮਰ ਜਾਣਾ, ਜਦੋਂ ਸਾਡਾ ਸਭ ਕੁਝ ਇੱਥੇ ਹੈਗਾ ਹੀ ਆ। ਤੇ
ਕੀ ਮੰਗ ਕਰਦੇ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਤੁਸੀਂ?
ਪ੍ਰਸ਼ਾਸਨ ਦੇ ਗਾੜੀ ਇਹੋ ਮੰਗ ਕਰਦੇ ਆ, ਸਾਡੀ ਮੌਕੇ ਤੇ ਆਣ ਕੇ ਸਾਰ ਲੈਣ ਤੇ ਪਾਣੀ ਲਵਾਉਣ ਜਿਵੇਂ ਵੀ ਲਵਾਇਆ ਜਾ ਸਕਦਾ। ਸਾਡੇ ਅੰਦਰਾਂ 'ਚ ਵੜ ਗਿਆ, ਨੀਆਂ ਪੋਲੀਆਂ ਹੋ ਗਏ, ਸਾਰੇ ਕੋਠੇ ਬਹਿ ਗਏ, ਤੇ ਕੀ ਕਰਾਂਗੇ ਅਸੀਂ?
ਕਿ ਪਹਿਲਾਂ ਵੀ ਤੁਸੀਂ ਅਪੀਲ ਕੀਤੀ?
ਅਪੀਲਾਂ ਦਲੀਲਾਂ ਤੇਰੇ ਕਮੇਟੀ ਵਾਲੇ ਜਾ ਕੇ ਵੀ ਦਵਾਈਆਂ ਦਿੰਦੇ ਰਹੇ ਆ, ਕੋਈ ਹਰੀ ਕਦੋਂ ਸਾਡੀ ਸੁਣਦਾ ਨਹੀਂ ਸੁਣਾਉਂਦਾ ਨਹੀਂ, ਅੰਨੀ ਪਈ ਤੇ ਕੁੱਤਾ ਚੱਟਣ ਡਿਆ ਇੱਥੇ।
ਹੁਣ ਜਦੋਂ ਟੁੱਟ ਗਿਆ ਉਦੋਂ ਤਾਂ ਸਾਰੇ ਇੱਥੇ ਪਹੁੰਚ ਚੁੱਕੇ ਆ।
ਨਹੀਂ, ਕੋਈ ਵੀ ਨਹੀਂ ਪਹੁੰਚਿਆ, ਕਾਹਦਾ ਅੱਗੇ ਪਿੱਛੇ ਕੋਈ ਪਹੁੰਚੀ ਜਾਊ ਤੇ ਉਹ ਕਾਹਦਾ ਪਹੁੰਚਿਆ, ਜਿਹੜਾ ਕੰਮ ਹੋਣ ਵਾਲਾ ਸੀ ਉਹ ਤਾਂ ਹੋ ਹੀ ਗਿਆ ਹੁਣ। ਹੁਣ ਸਾਰਿਆਂ ਦੀ ਦਾ ਬਾਕੀ ਇਹ ਨਾ ਜੇ ਪ੍ਰਸ਼ਾਸਨ ਅਜੇ ਵੀ ਪਾਣੀ ਦੀ ਕੋਈ ਕਾਰੋਬਾਰੀ ਚਲਾਵੇ ਚਾਹੇ ਕਰੇ ਕਤਰੇ, ਸਾਡੀਆਂ ਕਣਕਾਂ ਨਾ ਗਿੱਲੀਆਂ ਜਿਹੜੀਆਂ ਅਸੀਂ ਬੀਜਣ ਵਾਸਤੇ ਰੱਖੀ ਬੈਠੇ ਜਾਂ ਖਾਣ ਵਾਸਤੇ ਰੱਖੀ ਬੈਠੇ ਆ, ਜੇ ਇਸੇ ਹਿਸਾਬ ਨਾਲ ਜਿਵੇਂ ਆਂਦੇ ਹੁਣ ਪਾਣੀ ਮਗਰੋਂ ਛੱਡਤਾ, ਜੇ ਪਾਣੀ ਸਰਕਾਰ ਨੇ ਛੱਡਤਾ ਨਾ ਹੋਰ, ਤੇ ਸਾਡੀਆਂ ਜਿਹੜੀਆਂ ਕਣਕਾਂ ਵੀ ਗਿੱਲੀਆਂ ਹੋ ਜਾਣੀਆਂ ਵਾ, ਡਰੰਮਾਂ ਦੇ ਵਿੱਚ ਪਾਈਆਂ ਜੀ। ਛੱਤਾਂ ਸਾਡੀਆਂ ਕੋਠਿਆਂ ਦੀਆਂ ਉਂਝ ਮਾੜੀਆਂ ਨਾ ਅਸੀਂ ਉਹ ਛੱਤ ਦੇ ਉੱਤੇ ਅਸੀਂ ਰੱਖਣ ਨਹੀਂ ਜੋਗੇ ਕਣਕ ਉਹ, ਕਿਉਂਕਿ ਵਜਨ ਹੁੰਦਾ, ਬਾਲੇ ਟੁੱਟੀ ਜਾਂਦੇ ਆ। ਬਹੁਤ ਜ਼ਿਆਦਾ ਮੰਦਾ ਹਾਲ ਕੀਤਾ ਪਿਆ ਇਸ ਪਾਣੀ ਨੇ ਸਾਡਾ, ਅਸੀਂ ਤਾਂ ਅੱਗੇ ਮਰੇ ਪਏ ਹਾਂ। ਬਾਕੀ ਰਹਿੰਦੀ ਖੁੰਦੀ ਆ ਸਰਕਾਰ ਨੇ ਐਤਕੀ ਵੀ ਧੂੜ ਕੱਢ ਕੇ ਰੱਖਤੀ ਸਾਡੇ ਵਾਲੀ ਜਿਹੜੀ ਹੈਗੀ ਆ। ਹਾਂਜੀ, ਮਾਜਵਾ ਦਿਨ ਬਹੁਤਿਆਂ ਘਰਾਂ ਦੇ ਝੋਨੇ ਜਿਹੜੇ ਸੀ ਆ ਭੂਏ ਬਾਹਰ ਨਿਕਲ ਕੇ ਆਈਆਂ ਇਹ ਮੁੰਜਰਾਂ।
ਜਿਸ ਤਰ੍ਹਾਂ
ਹੁਣ ਜਿਹੜੀਆਂ ਮੁੰਜਰਾਂ ਦੇ ਵਿੱਚ ਪਾਣੀ ਪੈ ਗਿਆ ਤੇ ਉਹ ਤਾਂ ਖਤਮ ਹੋ ਗਈਆਂ, ਉਹ ਵੀ ਖਤਮ ਹੋ ਗਈਆਂ। ਮਾਲ ਦੇ ਪੱਠੇ ਪੁੱਠੇ ਉਹ ਵੀ ਖਰਾਬ ਹੋ ਗਏ, ਗਲਦੇ ਅਲਦੇ ਆ, ਜੋ ਚੂਹਾ ਸਾਰਾ ਉੱਚੇ ਥਾਂ ਤੇ ਆਣ ਕੇ ਚੜ੍ਹਦਾ, ਜੱਟ ਜਾਊ ਕਿੱਧਰ ਨੂੰ? ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ ਨੇ ਤੇ ਬਾਕੀ ਰਹਿੰਦਾ ਖੁੰਦਾ ਹੁਣ ਮਰਨ ਵਾਲਾ ਹਿਸਾਬ ਬਣ ਗਿਆ। ਖੁਦਕੁਸ਼ੀਆਂ ਕਰੂ, ਕੀ ਕਰੂ ਉਹ, ਜਦੋਂ ਕੁਛ ਵੀ ਨਾ ਉਹਦੇ ਕੋਲੇ ਰਿਹਾ।
ਜੀ।
ਸਰ, ਤੁਸੀਂ ਪਹੁੰਚੇ ਹੋ ਮੌਕੇ ਤੇ, ਹਾਲਾਤ ਦੇਖੇ, ਕੀ ਹਾਲਾਤ ਨੇ? ਪਾਣੀ ਕਿੰਨਾ ਕੁ ਵੱਧ ਚੁੱਕਾ, ਕਿੰਨਾ ਘਟ ਚੁੱਕਾ?
ਦੇਖੋ ਜੀ, ਮੈਂ ਬਾਊਪੁਰ ਲਾਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਪਿਛਲੇ 1-2 ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ 15 ਤੋਂ 16 ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ, ਹਰ ਸੰਭਵ ਮਦਦ ਹੋ ਸਕਦੀ ਹੈ ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ, ਉਹਨਾਂ ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ। ਔਰ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਂਦਾ ਕਿ ਬਈ ਸਾਡੀ ਪੂਰਨ ਤੌਰ 'ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ, ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ ਉਹ ਦੇ ਰਹੇ।
ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਹਾਂ ਵੀ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ। ਕਿਸਾਨਾਂ ਦਾ ਆਰੋਪ ਆ ਕਿ ਪ੍ਰਸ਼ਾਸਨ ਨੂੰ ਬਾਰ-ਬਾਰ ਅਸੀਂ ਕਿਹਾ ਕਿ ਪਰ ਇਹ ਕਿ ਪਾਣੀ ਅੱਗੇ ਰਿਲੀਜ਼ ਨਹੀਂ ਹੋਇਆ, ਇਸ ਕਰਕੇ ਬੰਨ੍ਹ ਟੁੱਟ ਗਿਆ।
ਨਹੀਂ ਜੀ, ਮੇਰੀ ਲਗਾਤਾਰ ਗੱਲ ਹੋਈ ਹੈ, ਲਗਾਤਾਰ ਮੈਂ ਇਹਨਾਂ ਨਾਲ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਆਇਆ, ਬਾਕੀ ਸਾਰੇ ਲੋਕਾਂ ਨੂੰ ਵੀ ਮਿਲ ਕੇ ਆਇਆ। ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ, ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਔਰ ਸਮੇਂ ਸਮੇਂ 'ਤੇ ਪਾਣੀ ਛੱਡਿਆ ਵੀ ਜਾ ਰਿਹਾ, ਛੱਡਿਆ ਵੀ ਜਾ ਰਿਹਾ। ਪਿੱਛੋਂ ਥੋੜ੍ਹਾ ਜਿਹਾ ਲੈਵਲ ਵਧਿਆ ਸੀਗਾ, ਹਾਲ ਦੀ ਘੜੀ ਦੇ ਵਿੱਚ 1,05,000 ਦਾ ਲੈਵਲ ਹੈ, ਪਾਣੀ ਦਾ ਲੈਵਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਮੇਨਟੇਨ ਰੱਖੀਏ, ਕਿਉਂਕਿ ਤੁਹਾਨੂੰ ਪਤਾ ਹੈ ਕੁਦਰਤੀ ਸਰੋਤਾਂ ਤੋਂ ਇਹ ਪਾਣੀ ਆਉਂਦਾ, ਪਿੱਛੋਂ ਪਾਣੀ ਆਉਂਦਾ, ਤਾਂ ਫਿਰ ਵੀ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਵੀ ਇਸ ਤਰੀਕੇ ਨਾਲ ਪਾਣੀ ਦੇ ਬਹਾਅ ਨੂੰ ਰੱਖਿਆ ਜਾਵੇ ਕਿ ਘੱਟ ਤੋਂ ਘੱਟ ਨੁਕਸਾਨ ਹੋਵੇ।
ਬਹੁਤ ਸਾਰੇ ਕਿਸਾਨ ਪਾਣੀ ਵਿੱਚ ਘਿਰੇ ਹੋਏ ਹਨ। ਉਹਨਾਂ ਦਾ ਕਹਿਣਾ ਕਿ ਅਸੀਂ ਪਾਣੀ ਦੇ ਵਿੱਚ ਹੀ ਰਹਿਣਾ ਮਨਜ਼ੂਰ ਕਰਾਂਗੇ, ਲੇਕਿਨ ਛੱਡ ਕੇ ਨਹੀਂ ਜਾਵਾਂਗੇ।
ਨਹੀਂ ਜੀ, ਦੇਖੋ ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਸਾਡੇ ਵੱਲੋਂ ਹਰ ਸੰਭਵ ਜੋ ਰਿਲੀਫ ਸੈਂਟਰਸ ਹੈ ਜਾਂ ਜੋ ਜੋ ਵੀ ਮਦਦ ਹੋ ਸਕਦੀ ਹੈ, ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ। ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜ੍ਹੇ ਨੇ। ਔਰ ਮੈਂ ਇਹੀ ਭਰੋਸਾ ਦਵਾਉਂਦਾ ਕਿ ਜੋ ਵੀ ਹਰ ਕਦਮ ਜੋ ਯੋਗ ਕਦਮ ਹੋ ਸਕਦੇ ਨੇ ਉਹ ਅਸੀਂ ਚੱਕ ਰਹੇ ਨੇ।
ਹੜ੍ਹ ਪ੍ਰਭਾਵਿਤ ਵਿੱਚ ਕਿੰਨੇ ਏਕੜ ਫਸਲ ਜਿਹੜੀ ਆ ਚੁੱਕੀ?
ਉਹਦੀ ਜੀ ਅਸੀਂ ਹੁਣ ਅਸੈਸਮੈਂਟ ਕਰਾ ਰਹੇ ਹਾਂ, ਉਹ ਸਮੇਂ ਦੇ ਨਾਲ ਸਾਡੇ ਕੋਲ ਫਿਗਰ ਆ ਜਾਏਗੀ।
ਮੁਆਵਜ਼ਾ ਮਿਲੇਗਾ ਕਿਸਾਨਾਂ ਨੂੰ?
ਉਹੀ ਜੀ ਮੈਂ ਉਹੀ ਬੇਨਤੀ ਕਰਨ ਲੱਗਿਆ, ਹੁਣੇ ਹੁਣੇ ਤਾਂ ਸਾਡੀ ਹੁਣ ਦੀ ਪ੍ਰਾਇਰਟੀ ਇਹੀ ਹੈ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਔਰ ਸਹੀ ਤਰੀਕੇ ਨਾਲ ਅਸੀਂ ਇਹਨੂੰ ਨਜਿੱਠੀਏ ਔਰ ਜੋ ਵੀ ਹੋਇਆ ਉਹ ਸਮੇਂ ਦੇ ਨਾਲ ਅਸੀਂ ਕਰਾਂਗੇ।
ਪਾਣੀ ਰਿਲੀਜ਼ ਕਰਨ ਲਈ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਅੱਗੋਂ ਹੜੀ?
ਉਹ ਲਗਾਤਾਰ ਹੋ ਰਿਹਾ ਜੀ, ਲਗਾਤਾਰ ਹੋ ਰਿਹਾ, ਹਰ ਘੰਟੇ ਦੀ ਮੋਨੀਟਰਿੰਗ ਹੋ ਰਹੀ ਹੈ, ਡਾਊਨ ਸਟਰੀਮ ਅਪਸਟਰੀਮ ਲੈਵਲ 'ਤੇ ਹਰ ਸੰਭਵ ਪ੍ਰਯਾਸ ਕੀਤਾ ਜਾ ਰਿਹਾ।
ਕਿੰਨਾ ਕਿਊਸਕ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਦਰਿਆ ਦੇ ਵਿੱਚ?
1,05,000 ਚੱਲ ਰਿਹਾ ਜੀ, 1,05,000 ਚੱਲ ਰਿਹਾ। ਪਿਛਲੇ ਕੁਝ ਸਮੇਂ ਤੋਂ ਤਕਰੀਬਨ ਪਿਛਲੇ 12 ਘੰਟੇ ਤੋਂ 1,05,000 ਹੀ ਮੇਨਟੇਨ ਹੈ, ਵਧਿਆ ਨਹੀਂ ਹੈ, ਉਹੀ ਮੇਨਟੇਨ ਕੀਤਾ ਹੈ ਜੀ। ਸ਼ੁਕਰੀਆ।
Thank you sir, thank you.
ਜਿਵੇਂ ਐਤਕੀ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ, 23 ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਦਰਿਆ ਦੇ ਵਿੱਚ ਬਹੁਤ ਲੰਮਾ ਸਮਾਂ ਜਿਹੜਾ ਹੈਗਾ ਤਕਰੀਬਨ 1.75 ਲੱਖ ਕਿਊਸਕ ਪਾਣੀ ਇਹਦੇ ਵਿੱਚ ਵਗਦਾ ਰਿਹਾ ਤੇ ਜਿਹਦੇ ਨਾਲ ਕਾਫੀ ਜਿਹੜੇ ਇਹਦੇ ਕੰਢੇ ਕੰਢੇ ਵਸਣ ਵਾਲੇ ਲੋਕਾਂ ਦੇ ਜਿਹੜੇ ਲੋ ਲੈਵਲ ਦੇ ਉੱਤੇ ਜਿਹੜੇ ਆਪਣਾ ਟੈਂਪਰੇਰੀ ਬੰਨ੍ਹ ਲਾ ਕੇ ਜਿਨ੍ਹਾਂ ਨੇ ਰੋਕਿਆ ਹੁੰਦਾ, ਜਦੋਂ ਉਹ ਟੁੱਟ ਜਾਂਦੇ ਆ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੁੰਦਾ। ਸੋ ਕਿਉਂਕਿ ਹੁਣ ਇਹ ਸਾਰਾ ਏਰੀਆ ਜਿਹੜਾ ਹੈਗਾ ਬਿਲਕੁਲ ਇਹ ਹਰ ਜਗ੍ਹਾ ਜਿਹੜੀ ਹੈਗੀ ਆ ਉਹ ਵਾਹੀਯੋਗ ਹੋ ਚੁੱਕਾ। ਸੋ ਇਹਦੇ ਨਾਲ ਜਦੋਂ ਵੀ ਪਾਣੀ ਆਉਂਦਾ, ਇੱਕ ਬਾਰਿਸ਼ਾਂ ਨੂੰ ਆਪਾਂ ਰੋਕ ਨਹੀਂ ਸਕਦੇ। ਜੇ ਹੁਣ ਵੀ ਆਪਾਂ ਕਹੀਏ ਤੇ ਇਹਦੇ ਵਿੱਚ ਕੱਲ੍ਹ 44 40,000 ਕਿਊਸਕ ਸੀ, ਅੱਜ 56,000 ਕਿਊਸਕ ਚੱਲ ਰਿਹਾ। ਪਰ ਉਹਦੇ ਵਿੱਚ ਜਿਹੜੇ ਥੱਲੇ ਪਾਣੀ ਜਿਹੜੀਆਂ ਹੈਗੀਆਂ ਜਿੱਦਾਂ ਚੋਅ ਆ, ਡਰੇਨਾਂ, ਜਦੋਂ ਉਹਨਾਂ ਦਾ ਪਾਣੀ ਆ ਕੇ ਪਾਉਂਦਾ, ਹੁਣ ਇਸ ਵੇਲੇ ਵੀ 100 ਤੋਂ 1 ਲੱਖ ਕਿਊਸਕ ਤੋਂ ਉੱਪਰ ਪਾਣੀ ਜਿਹੜਾ ਹੈਗਾ ਆ ਰਿਹਾ। ਸੋ ਪਾਣੀ ਨੂੰ ਤਾਂ ਆਪਾਂ ਰੋਕ ਨਹੀਂ ਸਕਦੇ। ਆਪਾਂ ਉਹਦੇ ਵਿੱਚ ਕੀ ਹੈਲਪ ਕਰ ਸਕਦੇ ਹਾਂ, ਜਾਂ ਜਿਹੜੇ ਅੰਦਰ ਸਾਡੇ ਵੀਰ ਭੈਣਾਂ ਭਰਾ ਬੈਠੇ ਆ ਉਹਨਾਂ ਵਾਸਤੇ ਉਹ ਕਿਸ਼ਤੀਆਂ ਆਈਆਂ, ਉਹਨਾਂ ਦੇ ਇੰਤਜ਼ਾਮ ਹੋ ਰਿਹਾ। ਮਹਿਕਮਾ ਪ੍ਰਸ਼ਾਸਨ ਦੇ ਸਾਰੇ ਡਾਕਟਰ ਸਾਹਿਬਾਨ ਆਏ ਹੋਏ ਆ। ਸੋ ਹਰ ਤਰ੍ਹਾਂ ਦੇ ਨਾਲ ਸੁਰੱਖਿਆ ਵਾਸਤੇ ਜਾਂ ਉਹਨਾਂ ਨੂੰ ਪਸ਼ੂਆਂ ਨੂੰ ਚਾਰਾ ਵਾਸਤੇ ਜਾਂ ਕਿਸੇ ਚੀਜ਼ ਦੀ ਲੋੜ ਆ, ਉਹ ਸਾਰਾ ਕੁਛ ਉਪਲਬਧ ਆ। ਇਹਨਾਂ ਦੇ ਜਿੰਨੇ ਵੀ ਸਾਡੇ ਭਰਾ ਕਿਸਾਨ ਦੇ ਅੰਦਰ ਵਸ ਰਹੇ ਸਾਡੇ ਬੱਚਿਆਂ ਦੇ ਘਰ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਕੋਈ ਵੀ ਜਿਹੜੀ ਹੈਗੀ ਸਥਿਤੀ ਉਹਦੇ ਨਾਲ ਨਜਿੱਠਿਆ ਜਾਊਗਾ। ਪਰ ਜਿਹੜਾ ਹੈਗਾ ਹਜੇ ਇਹੋ ਜਿਹੀ ਕੋਈ ਨਹੀਂ ਕਿ ਜਿਹੜਾ ਬੰਨ੍ਹ ਵੱਡਾ ਜਿਹੜਾ ਹੈਗਾ ਜਿਹਨੂੰ ਆਪਾਂ ਕਹਿੰਦੇ ਤੁਸੀਂ ਬੰਨ੍ਹ, ਉਹਨੂੰ ਹਜੇ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਪਰ ਅੰਦਰ ਜਿਹੜਾ ਹੈਗਾ ਉਹ ਬੰਨ੍ਹ ਇੱਕ ਥਾਂ ਟੁੱਟਾ ਵੀ ਆ, ਦੂਸਰੇ ਥਾਂ ਹਜੇ ਲੋਕ ਜਿਹੜੇ ਹੈਗੇ ਉਹਨਾਂ ਦੀ ਜਦੋ ਜਹਿਦ ਆ ਕਿ ਉਹ ਬੰਨ੍ਹ ਜਿਹੜਾ ਹੈਗਾ ਉਹ ਬਚ ਜਾਵੇ। ਉਹ ਤਾਂ ਹੀ ਬਚੂਗਾ ਜੇਕਰ ਪਿੱਛੋਂ ਪਾਣੀ ਜਿਹੜਾ ਹੈਗਾ ਉਹ ਘਟੇ। ਉਹਦੇ ਉੱਤੇ ਜਿਹੜੇ ਹੈਗੇ ਆਪੋ ਆਪਣੀ ਆਸ ਦੇ ਉੱਤੇ ਲੱਗੇ ਹੋਏ ਆ। ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਨਾਲ ਬੋਰੇ ਮਿੱਟੀ ਆ ਦੇਖਿਆ, ਸਾਰੇ ਅਧਿਕਾਰੀਗਣ ਜਿਹੜੇ ਹੈਗੇ ਉਹ ਵੀ ਇੱਥੋਂ ਡੀਸੀ ਤੱਕ ਹੋ ਕੇ ਗਏ ਆ। ਅਸੀਂ ਸਵੇਰੇ ਵੀ ਆਏ ਸੀਗੇ, ਹੁਣ ਫਿਰ ਅਸੀਂ ਆ ਜਿਹੜੀਆਂ ਵੀਡੀਓ ਦੇਖੀ, ਅਸੀਂ ਫਿਰ ਨਾਲ ਕਿਸ਼ਤੀਆਂ ਲੈ ਕੇ ਆਏ ਹਾਂ ਕਿ ਜੇ ਇੱਥੇ ਇਹੋ ਜਿਹੀ ਕੋਈ ਸਥਿਤੀ ਹੁੰਦੀ ਹੈ ਤੇ ਉਹ ਸਾਰੇ ਸੇਵਾਦਾਰ ਕਿਸ਼ਤੀਆਂ ਦੇ ਵਿੱਚ ਜਾਂ ਕਿਤੇ ਵੀ ਸਾਡੀ ਪਹੁੰਚ ਕਰਨ ਦੀ ਲੋੜ ਹੋ, ਉਹ ਸਾਰਾ ਕੁਝ ਕਰਾਂਗੇ।
ਉਹਨੂੰ ਬੰਨਣ ਦਾ ਕੋਈ
ਨਹੀਂ, ਉਹਦਾ ਇੱਕ ਟੈਕਨੀਕਲੀ ਹੁੰਦਾ ਉਹਨੂੰ ਕਿ ਜਿੰਨਾ ਚਿਰ ਪਾਣੀ ਦਾ ਵੇਗ ਨਹੀਂ ਘਟਦਾ। ਹੁਣ ਉੱਥੇ ਇੱਕ ਬੰਨੇ ਤਾਂ ਹੋਵੇ, ਜੇ ਪਿੱਛੇ ਆਪਾਂ ਨੂੰ ਟਰੈਕਟਰਾਂ ਨਾਲ ਮਿੱਟੀ ਲੈਣ ਲੱਗੀ ਹੋਵੇ, ਆਪਾਂ ਸਿੱਟੀ ਚੱਲੀਏ, ਜਦੋਂ ਉੱਥੇ ਜਾਵੇ ਉੱਥੇ ਜਾਣੀ।
ਅੱਜ ਜਿਹੜਾ ਤੁਸੀਂ ਨੁਕਸਾਨ ਦੇਖ ਰਹੇ ਹੋ, ਬਾਊਪੁਰ ਤੋਂ ਬੰਨ੍ਹ ਟੁੱਟ ਕੇ ਕਪੂਰਥਲੇ ਦੇ ਅਨੇਕਾਂ ਪਿੰਡ ਜਿਹੜੇ ਪਾਣੀ ਦੇ ਵਿੱਚ ਘਿਰ ਚੁੱਕੇ ਨੇ ਔਰ ਇਹ ਨੁਕਸਾਨ ਜੋ ਹੋਇਆ ਇਹ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੋਇਆ। ਦੇਖੋ, ਅੱਜ ਜਿਹੜੀ ਗੱਲ ਆ, ਅੱਜ ਡੀਸੀ ਸਾਹਿਬ ਇੱਥੇ ਪਹੁੰਚੇ ਨੇ। ਅੱਜ 3 ਦਿਨ ਹੋ ਗਏ ਰਾਤ ਜਿਹੜਾ ਬੰਨ੍ਹ ਟੁੱਟਾ ਸੀ।
ਇੱਥੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਡੁੱਬ ਚੁੱਕੀਆਂ ਨੇ, ਚਾਰੇ ਖਤਮ ਹੋ ਚੁੱਕੇ ਨੇ। ਪਾਣੀ ਆਉਣ ਦਾ ਕਾਰਨ ਕੀ ਬਣਿਆ? ਇਹ ਕਾਰਨ ਅਸੀਂ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇੱਥੇ ਹਰੀਕੇ ਹੈੱਡ ਤੇ ਇੱਕ ਧਰਨਾ ਲਗਾਇਆ ਸੀ ਜਥੇਬੰਦੀ ਵੱਲੋਂ। ਇੱਥੋਂ ਵੀ ਕਿਸਾਨ ਸਾਰੇ ਗਏ ਸੀ। ਇੱਥੇ ਸਾਡੇ Punjab ਦੇ ਜਨਰਲ ਸਕੱਤਰ ਨੇ ਸਰਦਾਰ ਕੁਲਦੀਪ ਸਿੰਘ ਜੀ ਸਾਂਗਰਾ ਸਾਹਿਬ, ਔਰ ਉਹਨਾਂ ਦਾ ਪਿੰਡ ਵੀ ਸਾਰਾ ਪਾਣੀ ਦੇ ਵਿੱਚ ਡੁੱਬਾ ਹੋਇਆ। ਸੋ ਉੱਥੇ ਇਸੇ ਗੱਲ ਦੀ ਚਰਚਾ ਸੀ ਸਾਡੀ, ਜਿਹੜੀ ਬੇਨਤੀ ਸੀ ਸਰਕਾਰ ਨੂੰ ਵੀ ਜਿਹੜਾ ਪਾਣੀ ਨਾਲ ਦੀ ਨਾਲ ਜਿਹੜਾ ਪਿੱਛੇ ਬਾਰਿਸ਼ਾਂ ਹੋ ਰਹੀਆਂ ਹਿਮਾਚਲ ਦੇ ਵਿੱਚ, ਉਹ ਪਾਣੀ ਨਾਲ ਦੀ ਨਾਲ ਹਰੀਕੇ ਹੈੱਡ ਤੋਂ ਰਿਲੀਜ਼ ਕੀਤਾ ਜਾਵੇ ਔਰ ਨਾਲ ਦੀ ਨਾਲ ਹੁਸੈਨੀ ਵਾਲੇ ਤੋਂ ਰਿਲੀਜ਼ ਕੀਤਾ ਜਾਵੇ, ਤਾਂ ਜੋ ਹੜ੍ਹਾਂ ਦੀ ਕਾਰਨ ਨਾ ਬਣ ਸਕੇ। ਇਹਨਾਂ ਪਰ ਪ੍ਰਸ਼ਾਸਨ ਨੇ ਇਹ ਕਹਿ ਕੇ ਟਾਲ ਦਿੱਤਾ ਵੀ ਸਾਡਾ ਅਜੇ ਪੌਂਡ ਪੂਰਾ ਨਹੀਂ ਹੋਇਆ। ਦੇਖੋ, ਰਾਜਸਥਾਨ ਨੂੰ ਖੁਸ਼ ਕਰਨ ਦੇ ਮਾਰਿਆਂ ਸਾਡੇ ਅਨੇਕਾਂ ਕਿਸਾਨਾਂ ਦੀਆਂ ਜਿਹੜੀਆਂ ਅੱਜ ਫਸਲਾਂ ਬਰਬਾਦ ਕਰ ਦਿੱਤੀਆਂ। ਔਰ ਤੁਸੀਂ ਦੇਖਦੇ ਹੋ ਘਰੋਂ ਘਰ ਹੋ ਗਏ ਨੇ ਲੋਕ, ਪਾਣੀ ਵਿੱਚ ਮਕਾਨ ਡੁੱਬ ਗਏ ਨੇ, ਕਿੱਡਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੋਇਆ ਔਰ ਨਾ ਕਿਸੇ ਦੀ ਕੋਈ ਸਾਰ ਲਈ ਜਾ ਰਹੀ। ਅੱਜ ਮੈਂ ਪਿਛਲੇ ਦਿਨੀ ਮੁੰਡਾ ਪਿੰਡ, ਜਿਹੜੇ ਦੂਸਰੀ ਸਾਈਡ ਪਿੰਡ ਨੇ, ਕਾਫੀ ਪਿੰਡਾਂ 'ਚ ਦੌਰਾ ਕੀਤਾ ਔਰ ਇੰਨੇ ਫਸਲ ਵੱਡੇ ਪੱਧਰ ਤੇ ਖਰਾਬ ਹੋ ਗਏ ਕਿਸਾਨਾਂ ਦੇ, ਜੋ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਔਰ ਮੈਂ ਅੱਜ ਵੀ ਬੇਨਤੀ ਕਰਦਾ, ਡੀਸੀ ਸਾਹਿਬ ਆਏ ਸੀ, ਉਹਨਾਂ ਨੂੰ ਪੁੱਛਿਆ ਗਿਆ ਵੀ ਇਹਨਾਂ ਦਾ ਮੁਆਵਜ਼ੇ ਬਾਰੇ ਤੁਹਾਡਾ ਕੀ ਵਿਚਾਰ ਆ? ਔਰ ਜਲਦੀ ਤੋਂ ਜਲਦੀ ਇਹਨਾਂ ਨੂੰ ਬੇਨਤੀ ਵੀ ਕਰਦਾ ਸਰਕਾਰ ਨੂੰ ਵੀ ਇਹਨਾਂ ਦੀ ਅਸੈਸਮੈਂਟ ਤਿਆਰ ਕਰਕੇ ਜਿਹੜਾ ਮੁਆਵਜ਼ਾ 50,000 ਪ੍ਰਤੀ ਏਕੜ ਦਿੱਤਾ ਜਾਵੇ ਔਰ ਜਿਨ੍ਹਾਂ ਦੇ ਚਾਰੇ ਖਤਮ ਹੋ ਗਏ ਉਹਨਾਂ ਨੂੰ ਚਾਰਾ ਵੰਡਿਆ ਜਾਵੇ, ਪਸ਼ੂਆਂ ਦਾ ਪ੍ਰਬੰਧ ਕੀਤਾ ਜਾਵੇ ਔਰ ਡਾਕਟਰੀ ਟੀਮਾਂ ਬੁਲਾ ਕੇ ਇੱਥੇ ਪਿੰਡਾਂ ਦੇ ਵਿੱਚ ਜਿਹੜੀਆਂ ਟੀਮਾਂ ਬਿਠਾਈਆਂ ਜਾਣਗੀਆਂ ਔਰ ਜਿਹੜੇ ਪਸ਼ੂ ਨੇ ਸਾਡੇ ਬਿਮਾਰ ਹੋਣੋਂ ਬਚ ਜਾਣ ਜਾਂ ਕੋਈ ਸਾਡੇ ਕਿਸਾਨ ਨੇ ਉਹਨਾਂ ਨੂੰ ਕੋਈ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਣ। ਇਸ ਲਈ ਬੇਨਤੀ ਹੈ ਵੀ ਇਹ ਪ੍ਰਸ਼ਾਸਨ ਇਸ ਵੱਲੇ ਧਿਆਨ ਦੇਵੇ।
ਪ੍ਰਧਾਨ ਜੀ, ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਆ?
ਫਸਲਾਂ ਸਾਰੀਆਂ ਹੀ, ਮੱਕੀ ਫਸਲ ਵੀ ਹੈ ਸਾਡੀ ਇੱਥੇ, ਗੰਨਾ ਵੀ ਹੈਗਾ ਔਰ ਝੋਨੇ ਦੀ ਜ਼ਿਆਦਾ ਫਸਲ ਹੈ ਜਿਹੜੀ ਕਰੀਬ ਲੱਖ ਰੁਪਏ ਦਾ ਝੋਨਾ ਅੱਜ ਕਿਸਾਨ ਸਾਰੇ ਪੈਸੇ ਲਾ ਕੇ ਪਾਲ ਚੁੱਕਾ ਸੀ, ਜੋ ਬਰਬਾਦ ਹੋ ਗਿਆ। ਇਹ ਕਿਸਾਨ ਕਰਨਗੇ ਕੀ? ਉੱਤੋਂ ਸਰਕਾਰਾਂ ਪਿਛਲੀ ਵਾਰ 2023 ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਉਸ ਦਾ ਵੀ ਅਜੇ ਕਿਸਾਨਾਂ ਨੂੰ ਕੁਝ ਨਹੀਂ ਮਿਲਿਆ। ਦੇਖੋ, ਦਿੰਦਾ ਕੀ ਸਰਕਾਰ? 6800 ਰੁਪਇਆ ਦਿੱਤਾ, ਉਹ ਵੀ 25% ਲੋਕਾਂ ਨੂੰ ਅੱਜ ਤੱਕ ਮਾਲਕਾਂ ਨੂੰ ਨਹੀਂ ਮਿਲਿਆ। ਸੋ ਮੇਰੀ ਬੇਨਤੀ ਆ, ਜਿਹੜੀ ਕਿਤੇ ਬੱਕਰੀ ਦਾ ਮੁਆਵਜ਼ਾ ਦੇਣ ਨੂੰ ਕਹਿੰਦੀ ਸੀ ਸਰਕਾਰ, ਉਸ ਨੂੰ ਹੱਥ ਜੋੜ ਕੇ ਬੇਨਤੀ ਆ, ਦਿੱਲੀ ਦੇ ਹੱਥ ਵਿੱਚ ਡੋਰ ਅੱਜ, ਉਹਨਾਂ ਨੂੰ ਵੀ ਬੇਨਤੀ, ਕੇਜਰੀਵਾਲ ਜੋ ਦੌਰੇ ਕਰਿਆ ਔਰ ਇਹਨਾਂ ਕਿਸਾਨਾਂ ਦੀ ਸਾਰ ਲਵੇ ਆਣ ਕੇ। ਅੱਜ 20 ਦਿਨ ਹੋ ਗਏ ਆ, ਇਹ ਕਿਸਾਨ ਜਿਹੜੇ ਆਪਦੇ ਜਦੋਜਹਿਦ ਕਰ ਰਹੇ ਸੀ ਬੰਨਾਂ ਨੂੰ ਬਚਾਉਣ ਵਾਸਤੇ ਔਰ ਇੱਕ ਬੰਨੇ ਸਾਡੇ ਕਿਸਾਨ ਦੂਜੀ ਸਾਈਡ ਤੇ ਡੁੱਬ ਰਹੇ ਸੀ ਔਰ ਕਦੇ ਵੀ ਕੋਈ ਵੀ ਐਮਐਲਏ ਔਰ ਕੋਈ ਵੀ Punjab ਸਰਕਾਰ ਦਾ ਮੰਤਰੀ ਇਹਨਾਂ ਦੀ ਸਾਰ ਲੈਣ ਨਹੀਂ ਆਇਆ।
Ajit ਤੋਂ ਮੈਂ ਨਰੇਸ਼ ਹੈਪੀ, ਮੇਰੇ ਨਾਲ ਕੈਮਰਾਮੈਨ ਬਲਵਿੰਦਰ ਸਿੰਘ ਲਾਡੀ। ਅੱਜ ਅਸੀਂ ਮੰਡ ਖੇਤਰ ਸੁਲਤਾਨਪੁਰ ਲੋਧੀ ਦੇ ਬਾਊਪੁਰ ਦੇ ਅੰਦਰ ਦਰਿਆ ਬਿਆਸ ਅੰਦਰ ਵਸਦੇ 16 ਟਾਪੂਨੁਮਾ ਪਿੰਡਾਂ ਦੇ ਏਰੀਏ ਵਿੱਚ, ਜਿੱਥੇ ਬੀਤੇ ਕੱਲ ਭੈਣੀ ਬਹਾਦਰ ਪਿੰਡ ਦੇ ਕੋਲ ਆਰਜੀ ਬੰਨ ਕਿਸਾਨਾਂ ਵੱਲੋਂ ਜੋ ਆਪਣੇ ਖੇਤਾਂ ਦੀ ਔਰ ਜ਼ਮੀਨ ਦੀ ਸੁਰੱਖਿਆ ਲਈ ਲਗਾਇਆ ਗਿਆ ਸੀ, ਟੁੱਟਣ ਤੋਂ ਬਾਅਦ ਖੇਤਾਂ ਵਿੱਚ ਚਾਰੇ ਪਾਸੇ ਪਾਣੀ ਭਰ ਗਿਆ ਹੈ ਔਰ ਇਸ ਹਾਲਾਤ ਦਾ ਜਾਇਜ਼ਾ ਲੈਣ ਲਈ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀ ਅਤੇ ਰਾਜਨੀਤਿਕ ਲੋਕ ਕੱਲ੍ਹ ਤੋਂ ਹੀ ਇਸ ਏਰੀਏ ਦੇ ਵਿੱਚ ਚੱਕਰ ਲਗਾ ਰਹੇ ਹਨ। ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ। ਜਿੱਥੇ ਫਸਲਾਂ ਡੁੱਬ ਗਈਆਂ ਹਨ ਉਹਨਾਂ ਦੀਆਂ ਪਾਣੀ ਨਾਲ, ਉੱਥੇ ਘਰਾਂ ਵਿੱਚ ਵੀ ਪਾਣੀ ਆ ਵੜਿਆ ਹੈ। ਜਿਹੜੇ ਉੱਚੀਆਂ ਥਾਵਾਂ ਦੇ ਵਿੱਚ ਕਿਸਾਨ ਬੈਠੇ ਹਨ, ਉਹ ਪਾਣੀ ਦੇ ਵਿੱਚ ਘਿਰੇ ਹੋਏ ਹਨ ਬੁਰੀ ਤਰ੍ਹਾਂ। ਕੁਝ ਕੁ ਕਿਸਾਨ ਜੋ ਨੀਵੀਆਂ ਥਾਵਾਂ ਤੇ ਸਨ, ਉਹ ਆਪਣਾ ਸਮਾਨ ਲੈ ਕੇ ਕੱਲ੍ਹ ਹੀ ਇਸ ਜਗ੍ਹਾ ਤੋਂ ਬਾਹਰ ਆ ਗਏ ਹਨ। ਕਿਸਾਨਾਂ ਨੇ ਆਪਣੇ ਬਚਾਅ ਲਈ ਪਹਿਲਾਂ ਤੋਂ ਹੀ 10 ਤੋਂ 15 ਦਿਨ ਦਾ ਰਾਸ਼ਨ, ਪਸ਼ੂਆਂ ਲਈ ਹਰਾ ਚਾਰਾ ਤੇ ਹੋਰ ਪ੍ਰਬੰਧ ਕੀਤੇ ਹੋਏ ਹਨ। ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸਾਨਾਂ ਨੂੰ ਜਾਂ ਪੀੜਤਾਂ ਨੂੰ ਬਚਾਉਣ ਲਈ ਹਰ ਤਰ੍ਹਾਂ ਦੇ ਲੋੜੀਂਦੇ ਪ੍ਰਬੰਧ ਕੀਤੇ ਗਏ ਹਨ, ਪਰ ਕਿੱਥੇ ਕਿੰਨੇ ਕੀਤੇ ਗਏ ਹਨ, ਇਹ ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗੇਗਾ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਹਾਲਾਤ ਨੇ ਇੱਥੋਂ ਦੇ?
ਹਾਲਾਤ ਤੁਹਾਡੇ ਸਾਹਮਣੇ ਆ, ਦੇਖੋ ਪਾਣੀ ਬਹੁਤ ਜ਼ਿਆਦਾ ਵਾ। ਹਾਂਜੀ, ਸਾਡਾ ਤੇ ਚਲੋ ਏਰੀਆ ਉੱਧਰਲਾ ਵਾ, ਚਲੋ ਸੱਜਣ ਮਿੱਤਰ ਭਰਾ ਰਿਸ਼ਤੇਦਾਰ ਇੱਧਰ ਰਹਿੰਦੇ ਆ ਤੇ ਉਹਨਾਂ ਦੱਸਣ ਮੁਤਾਬਕ ਵੀ ਹਰ ਸਾਲ ਹੀ ਏਰੀਆ ਮਾਰਿਆ ਜਾਂਦਾ ਪਾਣੀ ਦੇ ਨਾਲ।
ਜੀ, ਕੀ ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਹੈ ਇਸ ਹਾਲਾਤ ਦੇ ਵਿੱਚ?
ਦੇਖੋ, ਪ੍ਰਸ਼ਾਸਨ ਦੇ ਮੌਕੇ ਦੇ ਅਧਿਕਾਰੀ ਆ ਜਾਂ ਐਮਐਲਏ ਸਾਹਿਬ ਆ, ਉਹ ਚਲੋ ਆਏ ਸੀ, ਕੱਲ੍ਹ ਵੀ ਆਏ ਸੀ ਇੱਥੇ ਏਰੀਏ ਦੇ ਵਿੱਚ, ਪਰ ਪੰਨ ਬੰਨ੍ਹ ਦੇ ਵੱਜਿਆ ਨਹੀਂ। ਪਰ ਪੱਕੇ ਹਾਲਾਤ ਸਰਕਾਰ ਨੂੰ ਪੱਕਾ ਪ੍ਰਬੰਧ ਕਰਨਾ ਚਾਹੀਦਾ ਇਹਨਾਂ ਲੋਕਾਂ ਵਾਸਤੇ, ਜਾਂ ਇਹਨੂੰ ਨਹਿਰੀ ਰੂਪ ਦੇ ਦੇਣਾ, ਲੋਕਾਂ ਨੂੰ ਜ਼ਮੀਨਾਂ ਦਾ ਮੁੱਲ ਦੇ ਦੇਣਾ। ਵਿਚਾਰੇ ਹਰ ਸਾਲ ਝੋਨਾ ਲਾਉਂਦੇ ਮਰ ਜਾਂਦਾ ਵਾ, ਮਿਹਨਤ ਵੀ ਨਹੀਂ ਪੱਲੇ ਪੈਂਦੀ।
ਜਿਹੜੇ ਦਰਿਆ ਪਾਰ ਕਿਸਾਨ ਰਹਿੰਦੇ ਹਨ, ਕੀ ਉਹਨਾਂ ਦੇ ਅੰਦਰ ਜ਼ਮੀਨ ਪਾਣੀ ਦੇ ਅੰਦਰ ਹੀ ਹਨ ਜਾਂ ਕੁਝ ਕੁ ਬਾਹਰ ਆ ਗਏ ਹਨ ਵਿੱਚੋਂ?
ਨਹੀਂ, ਉਹ ਘਰ ਚਲੋ ਉੱਚੇ ਥਾਂ ਪਾਏ ਹੋਏ ਆ। ਅਜੇ ਤਾਂ ਪਾਣੀ ਚਲੋ ਠੀਕ ਆ, ਜੇ ਹੋਰ ਛੱਡਦੇ ਤਾਂ ਫਿਰ ਤਾਂ ਪਾਣੀ ਬਾਹਰ ਆਉਣਾ ਹੀ ਪਊਗਾ।
ਇਹ ਫਸਲਾਂ ਜਿਹੜੀਆਂ ਪਾਣੀ ਕੱਲ ਆਇਆ, ਇਹਦੇ ਨਾਲ ਫਸਲਾਂ ਤੇ ਕੀ ਅਸਰ ਪਿਆ ਹੈ?
ਇਹ ਫਸਲਾਂ ਜਿਹੜੇ ਨੀਵੇਂ ਥਾਂ ਉਹ ਡੁੱਬ ਕੇ, ਦੇਖੋ ਜੀ, ਆ ਉੱਚੇ ਥਾਂ ਹੀ ਤੁਹਾਡੇ ਸਾਹਮਣੇ ਦੇ ਬਚਦੇ ਹੋਏ ਆ। ਜੇ ਪਾਣੀ ਇੱਦਾਂ ਆਉਂਦਾ ਹੋਇਆ, ਇਹ ਵੀ ਡੁੱਬ ਜਾਣਗੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਕੋਲੋਂ?
ਸਰਕਾਰ ਨੂੰ ਇਹਨਾਂ ਦਾ ਵਿਚਾਰੇ ਗਰੀਬ ਲੋਕਾਂ ਦਾ ਸੁਣਨਾ ਚਾਹੀਦੀ ਆ, ਦੁੱਖ ਸੁੱਖ ਸੁਣਨਾ ਚਾਹੀਦਾ ਆਣ ਕੇ। ਜੋ ਇਹਨਾਂ ਦਾ ਖਰਚਾ ਹੈਗਾ ਉਹ ਚਲ ਚਾਹੀਦਾ, ਇਹਨਾਂ ਮਾਲੀ ਸਹੂਲਤਾਂ ਵੀ ਚਾਹੀਦੀ ਆ। ਇਹਨਾਂ ਦਾ ਹਰ ਸਾਲ ਨੁਕਸਾਨ ਹੁੰਦਾ, ਇਹਨਾਂ ਨੂੰ ਮੁਆਵਜ਼ਾ ਚਾਹੀਦਾ ਪੂਰਾ ਮਿਲਣਾ।
ਠੀਕ ਹੈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਤੇ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਜਿਨ੍ਹਾਂ ਆਣ ਕੇ ਮੌਕੇ ਤੇ ਸਾਡਾ ਰੁਕਚਾ ਵੇਖ ਕੇ ਚਾਖਿਆ ਹੋਇਆ ਵਾ ਕਾਰੋਬਾਰ। ਬਾਕੀ ਸਰਕਾਰਾਂ ਪਾਣੀ ਇੰਨਾ ਮਗਰੋਂ ਛੱਡੀ ਕੀਤੀ ਆਉਂਦੀਆਂ, ਮੰਦਾ ਹਾਲ ਹੋ ਗਿਆ ਸਾਡਾ ਤਾਂ ਬੜਾ। ਚਾਰ ਚੁਫੇਰੇ ਜਿਹੜੇ ਬੰਨ ਨਿੱਕੇ ਮੋਟੇ ਸਾਰੇ ਉਹ ਸਾਡੇ ਲੀਕ ਹੋਏ ਪਏ, ਟੁੱਟ ਕੇ ਤੇ ਪਾਣੀ ਪਾਣੀ ਆ, ਚਾਰ ਚੁਫੇਰੇ ਘਰਾਂ 'ਚ ਪਾਣੀ ਵੜਨ ਵਾਲਾ ਹੋ ਗਿਆ ਸਾਡੇ।
ਪ੍ਰਸ਼ਾਸਨ ਨੂੰ ਚਾਹੀਦਾ ਸੀ ਆਣ ਕੇ ਇੱਥੇ ਕੋਈ ਨਾ ਕੋਈ ਸਾਡੀ ਮਦਦ ਕਰਕੇ ਕਿਸੇ ਹਿਸਾਬ ਨਾਲ ਕਾਰੋਬਾਰ ਕਰਦੇ। ਇਹ ਗਰੀਬ ਜਨਤਾ ਇਹ ਜਾਊਗੀ ਕਿੱਧਰ ਨੂੰ? ਕੋਈ ਸਾਰ ਨਹੀਂ ਲੈਣ ਵਾਲਾ, ਕੋਈ ਨਹੀਂ ਕਰਨ ਵਾਲਾ। ਐਮਐਲਏ ਆ ਜਿੰਨੀ ਵੀ ਸਾਡੀ ਸਹਾਇਤਾ ਕਰਨ ਦੇ, ਚਾਹੇ ਬਾਬੇ ਸਹਾਇਤਾ ਕਰਨ ਦੇ ਆਣ ਕੇ ਮੂੰਹਾਂ ਦੇ ਉੱਤੇ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੜਤਾਲ ਕਰਦਾ। ਅੱਗੇ ਵੀ ਸਮੇਂ ਮਰ ਗਏ ਆ, ਬਜ਼ੁਰਗਾਂ ਨੇ ਵਕਤ ਵੇਲੇ ਕਰਕੇ ਕਾਰੋਬਾਰ ਚਲਾਇਆ ਸੀ, ਨਾ ਹੀ ਛੱਡਣੀ ਜੋਗੇ ਤੇ ਨਾ ਹੀ ਰੱਖਣੀ ਜੋਗੇ ਆ। ਐਡਾ ਮੰਦਾ ਹਾਲ ਕੀਤਾ ਸਰਕਾਰਾਂ ਨੇ ਸਾਡਾ। ਚਲੋ ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ ਮੀਡੀਆ ਆਣ ਕੇ ਸਾਡੇ ਦੇ ਮੌਕੇ ਤੇ ਆਣ ਕੇ ਕਾਰੋਬਾਰ ਕਰਦਾ ਤੇ ਫਿਰ ਵੀ ਆਣ ਕੇ ਕੋਈ ਸਾਡੀ ਸਾਰ ਪੁੱਛਦਾ ਲੈਂਦਾ।
ਦਰਿਆ ਦੇ ਅੰਦਰ ਬਾਹਰ ਕਿੰਨੇ ਕੁ ਬੰਨ ਲੱਗੇ ਤੇ ਕਿੰਨਾ ਕੁ ਏਰੀਆ ਰਕਬਾ ਹੈਗਾ ਜਾਂ ਕਿੰਨੇ ਪਿੰਡ ਆਉਂਦੇ ਵਿੱਚ?
ਇਹ ਗਿਣੀਏ ਤੁਹਾਨੂੰ ਪਤਾ ਹੀ ਨਹੀਂ ਕਿੰਨਾ ਕੁ ਰਕਬਾ ਜਿਹੜਾ ਸਾਰਾ ਹੀ ਪਾਣੀ 'ਚ ਡੁੱਬਿਆ ਹੋਇਆ ਵਾ ਇਹ। ਹਾਂ, ਪਿੰਡ 15-16 ਪਿੰਡ ਪੈ ਜਾਂਦੇ ਇਸ ਰਕਬੇ ਦੇ ਵਿੱਚ ਵਿੱਚ ਹੀ।
ਪਿੰਡ ਕਿੰਨੇ ਜੀ?
ਆਰਜੀ ਬੰਨ ਕਿੰਨੇ ਕੁ ਲੱਗੇ ਅੰਦਰਲੇ ਪਾਸੇ?
ਨਹੀਂ, ਆਰਜੀ ਐਡਾ ਕੋਈ ਵੀ ਨਹੀਂ ਖਾਸ, ਤੇ ਉਹ ਤੇ ਆਪਦੀ ਸਹੂਲਤ ਤੇ ਨਿੱਕੇ ਮੋਟੇ ਲਾਏ ਤੋਂ ਟੁੱਟ ਟੁੱਟ ਗਏ ਆ ਤੇ ਉਹ ਕਿਹੜੇ ਖਲੋਤੇ ਰਹੇ ਆ। ਇਸ ਵੇਲੇ ਹੁਣ ਘਰਾਂ ਦੇ ਵਿੱਚ 5-5 7-7 ਫੁੱਟ ਪਾਣੀ ਸਾਡੇ ਹੈਗਾ, ਅੰਦਰਾਂ ਦੇ ਵਿੱਚ ਪਾਣੀ ਵੜਨ ਨੂੰ ਤਿਆਰ ਹੋਇਆ ਪਿਆ ਸਾਡੇ। ਹਾਂਜੀ,
ਕੀ ਕੁਝ ਕਿਸਾਨ ਉੱਥੋਂ ਬਾਹਰ ਵੀ ਨਿਕਲੇ ਹਨ ਕਿ ਸਾਰੇ ਅੰਦਰ ਹੀ ਅੰਦਰ?
ਨਹੀਂ ਕਿਸਾਨ ਨਹੀਂ ਬਾਹਰ ਨਿਕਲਣੇ, ਇਹ ਮਰਦਾ ਭਾਵੇਂ ਸਾਰੇ ਹੀ ਜਾਣ, ਪਰ ਇਹਨਾਂ ਬਾਹਰ ਨਹੀਂ ਨਿਕਲਣਾ। ਨਾ ਬਾਹਰ ਨਿਕਲ ਕੇ ਅਸੀਂ ਕੀ ਭੁੱਖੇ ਮਰ ਜਾਣਾ, ਜਦੋਂ ਸਾਡਾ ਸਭ ਕੁਝ ਇੱਥੇ ਹੈਗਾ ਹੀ ਆ। ਤੇ
ਕੀ ਮੰਗ ਕਰਦੇ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਤੁਸੀਂ?
ਪ੍ਰਸ਼ਾਸਨ ਦੇ ਗਾੜੀ ਇਹੋ ਮੰਗ ਕਰਦੇ ਆ, ਸਾਡੀ ਮੌਕੇ ਤੇ ਆਣ ਕੇ ਸਾਰ ਲੈਣ ਤੇ ਪਾਣੀ ਲਵਾਉਣ ਜਿਵੇਂ ਵੀ ਲਵਾਇਆ ਜਾ ਸਕਦਾ। ਸਾਡੇ ਅੰਦਰਾਂ 'ਚ ਵੜ ਗਿਆ, ਨੀਆਂ ਪੋਲੀਆਂ ਹੋ ਗਏ, ਸਾਰੇ ਕੋਠੇ ਪੈ ਗਏ, ਤੇ ਕੀ ਕਰਾਂਗੇ ਅਸੀਂ?
ਕਿ ਪਹਿਲਾਂ ਵੀ ਤੁਸੀਂ ਅਪੀਲ ਕੀਤੀ?
ਅਪੀਲਾਂ ਦਲੀਲਾਂ ਤੇਰੇ ਕਮੇਟੀ ਵਾਲੇ ਜਾ ਕੇ ਵੀ ਦਵਾਈਆਂ ਦਿੰਦੇ ਰਹੇ ਆ, ਕੋਈ ਹਰੀ ਕਦੋਂ ਸਾਡੀ ਸੁਣਦਾ ਨਹੀਂ ਸੁਣਾਉਂਦਾ ਨਹੀਂ, ਅੰਨੀ ਪਈ ਤੇ ਕੁੱਤਾ ਚੱਟਣ ਡਿਆ ਇੱਥੇ।
ਹੁਣ ਜਦੋਂ ਟੁੱਟ ਗਿਆ ਉਦੋਂ ਤਾਂ ਸਾਰੇ ਇੱਥੇ ਪਹੁੰਚ ਚੁੱਕੇ ਆ।
ਨਹੀਂ, ਕੋਈ ਵੀ ਨਹੀਂ ਪਹੁੰਚਿਆ, ਕਾਹਦਾ ਅੱਗੇ ਪਿੱਛੇ ਕੋਈ ਪਹੁੰਚੀ ਜਾਊ ਤੇ ਉਹ ਕਾਹਦਾ ਪਹੁੰਚਿਆ, ਜਿਹੜਾ ਕੰਮ ਹੋਣ ਵਾਲਾ ਸੀ ਉਹ ਤਾਂ ਹੋ ਹੀ ਗਿਆ ਹੁਣ। ਹੁਣ ਸਾਰਿਆਂ ਦੀ ਦਾ ਬਾਕੀ ਇਹ ਨਾ ਜੇ ਪ੍ਰਸ਼ਾਸਨ ਅਜੇ ਵੀ ਪਾਣੀ ਦੀ ਕੋਈ ਕਾਰੋਬਾਰੀ ਚਲਾਵੇ ਚਾਹੇ ਕਰੇ ਕਤਰੇ, ਸਾਡੀਆਂ ਕਣਕਾਂ ਨਾ ਗਿੱਲੀਆਂ ਜਿਹੜੀਆਂ ਅਸੀਂ ਬੀਜਣ ਵਾਸਤੇ ਰੱਖੀ ਬੈਠੇ ਜਾਂ ਖਾਣ ਵਾਸਤੇ ਰੱਖੀ ਬੈਠੇ ਆ, ਜੇ ਇਸੇ ਹਿਸਾਬ ਨਾਲ ਜਿਵੇਂ ਆਂਦੇ ਹੁਣ ਪਾਣੀ ਮਗਰੋਂ ਛੱਡਤਾ, ਜੇ ਪਾਣੀ ਸਰਕਾਰ ਨੇ ਛੱਡਤਾ ਨਾ ਹੋਰ, ਤੇ ਸਾਡੀਆਂ ਜਿਹੜੀਆਂ ਕਣਕਾਂ ਵੀ ਗਿੱਲੀਆਂ ਹੋ ਜਾਣੀਆਂ ਵਾ, ਡਰੰਮਾਂ ਦੇ ਵਿੱਚ ਪਾਈਆਂ ਜੀ। ਛੱਤਾਂ ਸਾਡੀਆਂ ਕੋਠਿਆਂ ਦੀਆਂ ਉਂਝ ਮਾੜੀਆਂ ਨਾ ਅਸੀਂ ਉਹ ਛੱਤ ਦੇ ਉੱਤੇ ਅਸੀਂ ਰੱਖਣ ਨਹੀਂ ਜੋਗੇ ਕਣਕ ਉਹ, ਕਿਉਂਕਿ ਵਜਨ ਹੁੰਦਾ, ਬਾਲੇ ਟੁੱਟੀ ਜਾਂਦੇ ਆ। ਬਹੁਤ ਜ਼ਿਆਦਾ ਮੰਦਾ ਹਾਲ ਕੀਤਾ ਪਿਆ ਇਸ ਪਾਣੀ ਨੇ ਸਾਡਾ, ਅਸੀਂ ਤਾਂ ਅੱਗੇ ਮਰੇ ਪਏ ਹਾਂ। ਬਾਕੀ ਰਹਿੰਦੀ ਖੁੰਦੀ ਆ ਸਰਕਾਰ ਨੇ ਐਤਕੀ ਵੀ ਧੂੜ ਕੱਢ ਕੇ ਰੱਖਤੀ ਸਾਡੇ ਵਾਲੀ ਜਿਹੜੀ ਹੈਗੀ ਆ।
ਜਿਸ ਤਰ੍ਹਾਂ
ਹਾਂਜੀ, ਮਾਜਵਾ ਦਿਨ ਬਹੁਤਿਆਂ ਘਰਾਂ ਦੇ ਝੋਨੇ ਜਿਹੜੇ ਸੀ ਆ ਭੂਏ ਬਾਹਰ ਨਿਕਲ ਕੇ ਆਈਆਂ ਇਹ ਮੁੰਜਰਾਂ, ਹੁਣ ਜਿਹੜੀਆਂ ਮੁੰਜਰਾਂ ਦੇ ਵਿੱਚ ਪਾਣੀ ਪੈ ਗਿਆ ਤੇ ਉਹ ਤਾਂ ਖਤਮ ਹੋ ਗਈਆਂ, ਉਹ ਵੀ ਖਤਮ ਹੋ ਗਈਆਂ। ਮਾਲ ਦੇ ਪੱਠੇ ਪੁੱਠੇ ਉਹ ਵੀ ਖਰਾਬ ਹੋ ਗਏ, ਗਲਦੇ ਜਲਦੇ ਆ, ਜੋ ਚੂਹਾ ਸਾਰਾ ਉੱਚੇ ਥਾਂ ਤੇ ਆਣ ਕੇ ਚੜ੍ਹਦਾ, ਜੱਟ ਜਾਊ ਕਿੱਧਰ ਨੂੰ? ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ ਨੇ ਤੇ ਬਾਕੀ ਰਹਿੰਦਾ ਖੁੰਦਾ ਹੁਣ ਮਰਨ ਵਾਲਾ ਹਿਸਾਬ ਬਣ ਗਿਆ। ਖੁਦਕੁਸ਼ੀਆਂ ਕਰੂ, ਕੀ ਕਰੂ ਉਹ, ਜਦੋਂ ਕੁਛ ਵੀ ਨਾ ਉਹਦੇ ਕੋਲੇ ਰਿਹਾ।
ਜੀ
ਸਰ, ਤੁਸੀਂ ਪਹੁੰਚੇ ਹੋ ਮੌਕੇ ਤੇ, ਹਾਲਾਤ ਦੇਖੇ, ਕੀ ਹਾਲਾਤ ਨੇ? ਪਾਣੀ ਕਿੰਨਾ ਕੁ ਵੱਧ ਚੁੱਕਾ, ਕਿੰਨਾ ਘਟ ਚੁੱਕਾ?
ਦੇਖੋ ਜੀ, ਮੈਂ ਬਾਊਪੁਰ ਲਾਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਪਿਛਲੇ 1-2 ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ 15 ਤੋਂ 16 ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ, ਹਰ ਸੰਭਵ ਮਦਦ ਹੋ ਸਕਦੀ ਹੈ, ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਤੁਹਾਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ, ਉਹਨਾਂ ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ। ਔਰ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਂਦਾ ਕਿ ਬਈ ਸਾਡੀ ਪੂਰਨ ਤੌਰ 'ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ, ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ, ਉਹ ਦੇ ਰਹੇ।
ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਹਾਂ ਵੀ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ।
ਹਾਂ
ਕਿਸਾਨਾਂ ਦਾ ਆਰੋਪ ਆ ਕਿ ਪ੍ਰਸ਼ਾਸਨ ਨੂੰ ਬਾਰ-ਬਾਰ ਅਸੀਂ ਕਿਹਾ ਕਿ ਪਰ ਇਹ ਕਿ ਪਾਣੀ ਅੱਗੇ ਰਿਲੀਜ਼ ਨਹੀਂ ਹੋਇਆ, ਇਸ ਕਰਕੇ ਬੰਨ੍ਹ ਟੁੱਟ ਗਿਆ।
ਨਹੀਂ ਜੀ, ਮੇਰੀ ਲਗਾਤਾਰ ਗੱਲ ਹੋਈ ਹੈ, ਲਗਾਤਾਰ ਮੈਂ ਇਹਨਾਂ ਨਾਲ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਆਇਆ, ਬਾਕੀ ਸਾਰੇ ਲੋਕਾਂ ਨੂੰ ਵੀ ਮਿਲ ਕੇ ਆਇਆ। ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ, ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਔਰ ਸਮੇਂ-ਸਮੇਂ 'ਤੇ ਪਾਣੀ ਛੱਡਿਆ ਵੀ ਜਾ ਰਿਹਾ, ਛੱਡਿਆ ਵੀ ਜਾ ਰਿਹਾ। ਪਿੱਛੋਂ ਥੋੜ੍ਹਾ ਜਿਹਾ ਲੈਵਲ ਵਧਿਆ ਸੀਗਾ, ਹਾਲ ਦੀ ਘੜੀ ਦੇ ਵਿੱਚ 1,05,000 ਦਾ ਲੈਵਲ ਹੈ, ਪਾਣੀ ਦਾ ਲੈਵਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਮੇਨਟੇਨ ਰੱਖੀਏ, ਕਿਉਂਕਿ ਤੁਹਾਨੂੰ ਪਤਾ ਹੈ ਕੁਦਰਤੀ ਸਰੋਤਾਂ ਤੋਂ ਇਹ ਪਾਣੀ ਆਉਂਦਾ, ਪਿੱਛੋਂ ਪਾਣੀ ਆਉਂਦਾ, ਤਾਂ ਫਿਰ ਵੀ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਵੀ ਇਸ ਤਰੀਕੇ ਨਾਲ ਪਾਣੀ ਦੇ ਬਹਾਅ ਨੂੰ ਰੱਖਿਆ ਜਾਵੇ ਕਿ ਘੱਟ ਤੋਂ ਘੱਟ ਨੁਕਸਾਨ।
ਬਹੁਤ ਸਾਰੇ ਕਿਸਾਨ ਪਾਣੀ ਵਿੱਚ ਘਿਰੇ ਹੋਏ ਹਨ। ਉਹਨਾਂ ਦਾ ਕਹਿਣਾ ਕਿ ਅਸੀਂ ਪਾਣੀ ਦੇ ਵਿੱਚ ਹੀ ਰਹਿਣਾ ਮਨਜ਼ੂਰ ਕਰਾਂਗੇ, ਲੇਕਿਨ ਛੱਡ ਕੇ ਨਹੀਂ ਜਾਵਾਂਗੇ।
ਨਹੀਂ ਜੀ, ਦੇਖੋ, ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਸਾਡੇ ਵੱਲੋਂ ਹਰ ਸੰਭਵ ਜੋ ਰਿਲੀਫ ਸੈਂਟਰਸ ਹੈ ਜਾਂ ਜੋ ਜੋ ਵੀ ਮਦਦ ਹੋ ਸਕਦੀ ਹੈ, ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ। ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ, ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜ੍ਹੇ ਨੇ। ਔਰ ਮੈਂ ਇਹੀ ਭਰੋਸਾ ਦਵਾਉਂਦਾ ਕਿ ਜੋ ਵੀ ਹਰ ਕਦਮ, ਜੋ ਯੋਗ ਕਦਮ ਹੋ ਸਕਦੇ ਨੇ, ਉਹ ਅਸੀਂ ਚੱਕ ਰਹੇ ਨੇ।
ਹੜ੍ਹ ਪ੍ਰਭਾਵਿਤ ਵਿੱਚ ਕਿੰਨੇ ਏਕੜ ਫਸਲ ਜਿਹੜੀ ਆ ਚੁੱਕੀ ਹੈ?
ਉਹਦੀ ਜੀ ਅਸੀਂ ਹੁਣ ਅਸੈਸਮੈਂਟ ਕਰਾ ਰਹੇ ਹਾਂ, ਉਹ ਸਮੇਂ ਦੇ ਨਾਲ ਸਾਡੇ ਕੋਲ ਫਿਗਰ ਆ ਜਾਏਗੀ।
ਮੁਆਵਜ਼ਾ ਮਿਲੇਗਾ ਕਿਸਾਨਾਂ ਨੂੰ?
ਉਹੀ ਜੀ, ਮੈਂ ਉਹੀ ਬੇਨਤੀ ਕਰਨ ਲੱਗਿਆ, ਹੁਣੇ ਹੁਣੇ ਤਾਂ ਸਾਡੀ ਹੁਣ ਦੀ ਪ੍ਰਾਇਰਟੀ ਇਹੀ ਹੈ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਔਰ ਸਹੀ ਤਰੀਕੇ ਨਾਲ ਅਸੀਂ ਇਹਨੂੰ ਨਜਿੱਠੀਏ ਔਰ ਜੋ ਵੀ ਹੋਇਆ ਉਹ ਸਮੇਂ ਦੇ ਨਾਲ ਅਸੀਂ ਕਰਾਂਗੇ।
ਪਾਣੀ ਰਿਲੀਜ਼ ਕਰਨ ਲਈ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਅੱਗੋਂ ਹੜੀ?
ਉਹ ਲਗਾਤਾਰ ਹੋ ਰਿਹਾ ਜੀ, ਲਗਾਤਾਰ ਹੋ ਰਿਹਾ, ਹਰ ਘੰਟੇ ਦੀ ਮੋਨੀਟਰਿੰਗ ਹੋ ਰਹੀ ਹੈ, ਡਾਊਨ ਸਟਰੀਮ ਅਪਸਟਰੀਮ ਲੈਵਲ 'ਤੇ ਹਰ ਸੰਭਵ ਪ੍ਰਯਾਸ ਕੀਤਾ ਜਾ ਰਿਹਾ।
ਕਿੰਨਾ ਕਿਊਸਿਕ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਦਰਿਆ ਦੇ ਵਿੱਚ?
1,05,000 ਚੱਲ ਰਿਹਾ ਜੀ, 1,05,000 ਚੱਲ ਰਿਹਾ। ਪਿਛਲੇ ਕੁਝ ਸਮੇਂ ਤੋਂ, ਤਕਰੀਬਨ ਪਿਛਲੇ 12 ਘੰਟੇ ਤੋਂ 1,05,000 ਹੀ ਮੇਨਟੇਨ ਹੈ, ਵਧਿਆ ਨਹੀਂ ਹੈ, ਉਹੀ ਮੇਨਟੇਨ ਕੀਤਾ ਹੈ ਜੀ। ਸ਼ੁਕਰੀਆ।
Thank you sir, thank you.
ਜਿਵੇਂ ਐਤਕੀ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ, 23 ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਦਰਿਆ ਦੇ ਵਿੱਚ ਬਹੁਤ ਲੰਮਾ ਸਮਾਂ ਜਿਹੜਾ ਹੈਗਾ ਤਕਰੀਬਨ 1.75 ਲੱਖ ਕਿਊਸਕ ਪਾਣੀ ਇਹਦੇ ਵਿੱਚ ਵਗਦਾ ਰਿਹਾ, ਤੇ ਜਿਹਦੇ ਨਾਲ ਕਾਫੀ ਜਿਹੜੇ ਇਹਦੇ ਕੰਢੇ ਕੰਢੇ ਵਸਣ ਵਾਲੇ ਲੋਕਾਂ ਦੇ ਜਿਹੜੇ ਲੋਅ ਲੈਵਲ ਦੇ ਉੱਤੇ ਜਿਹੜੇ ਆਪਣਾ ਟੈਂਪਰੇਰੀ ਬੰਨ੍ਹ ਲਾ ਕੇ ਜਿਨ੍ਹਾਂ ਨੇ ਰੋਕਿਆ ਹੁੰਦਾ, ਜਦੋਂ ਉਹ ਟੁੱਟ ਜਾਂਦੇ ਆ।